ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਈ ਸਾਲਾਂ ਤੋਂ ਬੰਦ ਪਏ ਬਾਲਾ ਸਾਹਿਬ ਹਸਪਤਾਲ ਯਾਨੀ ਕਿ Guru HarKrishan ਇੰਸਟੀਚਿਊਟ ਆਫ ਮੈਡੀਕਲ ਸਾਇੰਸਿਜ਼ ਵਿੱਚ 5 ਮਈ ਤੋਂ OPD ਸੇਵਾਵਾਂ ਸ਼ੁਰੂ ਕਰਨ ਦਾ ਐਲਾਨ ਕੀਤਾ ਹੈ ਅਤੇ ਨਾਲ ਹੀ ਕਿਹਾ ਕਿ ਹਸਪਤਾਲ ਵਿੱਚ ਲੋੜਵੰਦਾਂ ਵਾਸਤੇ OPD ਸੇਵਾਵਾਂ ਮੁਫਤ ਹੋਣਗੀਆਂ। ਦਿੱਲੀ ਵਿੱਚ ਅਹਿਮ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਤੇ ਜਨਰਲ ਸਕੱਤਰ ਜਗਦੀਪ ਸਿੰਘ ਕਾਲਾ ਨੇ ਦੱਸਿਆ ਕਿ ਜਦੋਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਈਆਂ ਸਨ ਤਾਂ ਸਾਡੇ ਵਿਰੋਧੀਆਂ ਨੇ Guru HarKrishan ਇੰਸਟੀਚਿਊਟ ਆਫ ਮੈਡੀਕਲ ਸਾਇੰਸਿਜ਼ ਦੇ ਕੰਮ ਵਿੱਚ ਰੁਕਾਵਟਾਂ ਪਾਉਣ ਵਾਸਤੇ ਅਦਾਲਤਾਂ ਵਿੱਚ ਪਹੁੰਚ ਕਰਨ ਸਮੇਤ ਬਹੁਤ ਸਾਰੀਆਂ ਜੁਗਤਾਂ ਲੜਾਈਆਂ ਸੀ, ਜੋ ਸਾਰੀਆਂ ਫੇਲ ਹੋ ਗਈਆਂ ਨੇ। ਉਹਨਾਂ ਇਹ ਵੀ ਦੱਸਿਆ ਕਿ ਹਸਪਤਾਲ ਵਿੱਚ ਅਤਿਆਧੁਨਿਕ ਮਸ਼ੀਨਰੀ ਲਗਾਈ ਜਾਵੇਗੀ, ਜਿਸ ਨਾਲ ਵੱਖ-ਵੱਖ ਬਿਮਾਰੀਆਂ ਦੇ ਇਲਾਜ ਲਈ ਸਹੂਲਤ ਮਿਲੇਗੀ। ਉਹਨਾਂ ਇਹ ਵੀ ਕਿਹਾ ਕਿ ਇਸ ਹਸਪਤਾਲ ਵਿੱਚ ਪ੍ਰੋਫੈਸ਼ਨਲ ਡਾਕਟਰ ਆਪਣੀਆਂ ਸੇਵਾਵਾਂ ਦੇਣਗੇ।
5 ਮਈ ਨੂੰ ਬੜੇ ਸਮੇਂ ਤੋਂ ਰੁਕੇ ਹੋਏ ਗੁਰਦੁਆਰਾ ਬਾਲਾ ਸਾਹਿਬ ਵਿਖੇ ਜਿਹੜਾ ਗੁਰੂ ਹਰਕ੍ਰਿਸ਼ਨ ਹਸਪੀਟਲ ਹੈ, ਉਹਦਾ ਜਿਹੜਾ ਨਵਾਂ ਵਿੰਗ ਤਿਆਰ ਹੋਇਆ ਸੀ, ਜਿਹਦੇ ਉੱਤੇ ਸਾਡੀਆਂ ਇਲੈਕਸ਼ਨਾਂ ਦੇ ਸਮੇਂ ਕੋਰਟਾਂ ਦੇ ਵਿੱਚ ਸਾਡੇ ਵਿਰੋਧੀਆਂ ਵੱਲੋਂ ਸਟੇ ਲਾਤੇ ਗਏ ਸੀ ਔਰ ਉਹਦੀਆਂ ਪਰਮਿਸ਼ਨਸ ਦੇ ਉੱਤੇ ਬੜੀਆਂ ਅਟਕਲਾਂ ਪਾਈਆਂ ਗਈਆਂ ਸੀ, ਉਹਨੂੰ ਧੀਰੇ ਧੀਰੇ ਅਸੀਂ ਖਤਮ ਕੀਤਾ ਔਰ ਅੱਜ ਸਾਨੂੰ ਇਹ ਖੁਸ਼ੀ ਹੋ ਰਹੀ ਹੈ ਕਿ 5 ਤਰੀਕ ਨੂੰ, 5 ਮਈ ਨੂੰ ਉਹਦੀ ਅਰਦਾਸ ਕਰਕੇ ਆਰੰਭਤਾ ਕੀਤੀ ਜਾ ਰਹੀ ਹੈ। ਔਰ ਉਸ ਵਿੰਗ ਦੇ ਵਿੱਚ ਜਿੱਥੇ OPD, IPD, ਜਿੱਥੇ ਸਾਡੀ ਕੋਸ਼ਿਸ਼ ਹੈ ਕਿ ਜਿਹੜੀ CT scan ਵੀ ਉੱਥੇ ਨਵਾਂ ਸ਼ੁਰੂ ਕੀਤਾ ਜਾਏ, ਸਾਰੀ ਉਹ ਫੈਸਿਲਿਟੀਜ਼ ਜਿਹੜੀਆਂ ਲੋਕਾਂ ਨੂੰ ਇੱਕ ਪ੍ਰੋਬਲਮ ਆਉਣ ਦੇ ਉੱਤੇ ਇੱਕ ਮਲਟੀ ਯੂਟਿਲਿਟੀ ਹਸਪੀਟਲ ਦੇ ਵਿੱਚ ਹੁੰਦੀ ਹੈ, ਉਹ ਉੱਥੇ ਮੁਹੱਈਆ ਕਰਾਈਆਂ ਜਾਣ। ਮਗਰ ਛੋਟੇ ਵਿੰਗ ਤੋਂ ਸ਼ੁਰੂ ਕੀਤੇ ਹੋਏ ਇਹਨੂੰ ਧੀਰੇ ਧੀਰੇ ਅੱਗੇ ਪਹੁੰਚਾਉਣਾ, ਇਹ ਮੈਂ ਸਮਝਦਾ ਕਿ ਸਮੁੱਚੀ ਕੌਮ ਦਾ ਜ਼ਿੰਮਾ ਬਣਦਾ ਹੈ। ਔਰ ਇਹ ਹਸਪੀਟਲ ਇਸ ਕਰਕੇ ਸ਼ੁਰੂ ਕੀਤਾ ਜਾ ਰਿਹਾ ਕਿਉਂਕਿ ਇਹਦੇ ਉੱਤੇ ਇੰਨੇ ਸਾਲਾਂ ਤੋਂ ਜਦ ਸਿਆਸਤਾਂ ਹੁੰਦੀਆਂ ਰਹੀਆਂ ਔਰ ਗੁਰੂ ਮਹਾਰਾਜ ਵੱਲੋਂ ਬਖਸ਼ੀ ਉਸ ਸਥਾਨ ਦੇ ਉੱਤੇ ਬਾਬਾ ਹਰਬੰਸ ਸਿੰਘ ਜੀ ਵੱਲੋਂ ਕੀਤੀ ਹੋਈ ਇਸ ਕਾਰ ਸੇਵਾ ਤੋਂ ਬਾਵਜੂਦ ਵੀ ਇਹ ਹਸਪੀਟਲ ਸ਼ੁਰੂ ਨਹੀਂ ਹੋ ਰਿਹਾ ਸੀ। ਮਗਰ ਕਮੇਟੀ ਨੇ ਪੂਰਾ ਫੈਸਲਾ ਲਿਆ ਕਿ ਅਸੀਂ ਆਪ ਸਭ ਵੱਧ ਚੜ੍ਹ ਕੇ ਅੱਗੇ ਹਿੱਸਾ ਪਾ ਕੇ ਇਹਦਾ ਕੰਮ ਕਰੀਏ। ਔਰ ਇਹਦਾ ਸਭ ਤੋਂ ਪਹਿਲਾਂ ਮੈਂ ਦੱਸ ਰਿਹਾ ਕਿ ਜਿਸ ਤਰੀਕੇ ਦੇ ਨਾਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਮੈਡੀਕਲ ਫੈਸਿਲਿਟੀਜ਼ ਚੱਲ ਰਹੀਆਂ, ਜਿਸ ਤਰੀਕੇ ਦੇ ਨਾਲ ਬੰਗਲਾ ਸਾਹਿਬ ਦੇ ਵਿੱਚ MRI ਜਿਹੜੀ ਹੈ, CT scan ਜਿਹੜੀ ਹੈ, ਜਿਹੜੀ ਬਾਜ਼ਾਰ 'ਚ 15-15 ਹਜ਼ਾਰ ਰੁਪਏ ਦੇ ਵਿੱਚ ਹੁੰਦੀ ਹੈ, ਉਹ 50 ਰੁਪਏ ਦੇ ਵਿੱਚ ਕੀਤੀ ਜਾਂਦੀ ਹੈ, ਸਿਰਫ ਪਰਚੀ ਦੇ ਉੱਤੇ ਜਿਹੜੀ ਉੱਥੇ ਪਰਚੀ ਕੱਟੀ ਜਾਂਦੀ ਹੈ। ਬਾਲਾ ਸਾਹਿਬ ਹਸਪੀਟਲ ਦੇ ਵਿੱਚ ਜਿਹੜੀ ਡਾਇਲਿਸਿਸ ਹੋ ਰਹੀ ਹੈ, ਉਹ ਉੱਥੇ ਫੀ ਕਾਊਂਟਰ ਵੀ ਨਹੀਂ ਲੱਗਿਆ ਕਿਉਂਕਿ ਉਹ ਜ਼ੀਰੋ ਉੱਥੇ ਲੋਕਾਂ ਕੋਲੋਂ ਪੈਸਾ ਲਿਆ ਜਾਂਦਾ, ਇਸ ਕਰਕੇ ਉੱਥੇ ਕੋਈ ਫੀ ਕਾਊਂਟਰ ਵੀ ਨਹੀਂ ਬਣਾਇਆ ਗਿਆ। ਐਸੀ ਤਰੀਕੇ ਦੇ ਨਾਲ ਇਸ ਹਸਪੀਟਲ ਦੀ ਆਰੰਭਤਾ ਕਰਦੇ ਵਕਤ ਮੈਨੂੰ ਇਹ ਖੁਸ਼ੀ ਹੈ ਦੱਸਦੇ ਹੋਏ ਸੰਗਤਾਂ ਵਾਸਤੇ ਕਿ ਇਹ ਫੈਸਲਾ ਲਿਆ ਗਿਆ ਕਿ ਇਹ ਜ਼ੀਰੋ ਕਾਸਟ ਦੇ ਉੱਤੇ OPD ਸ਼ੁਰੂ ਕੀਤੀ ਜਾਏਗੀ।
ਕੋਈ ਵੀ ਬੰਦਾ ਜਾ ਕੇ ਉੱਥੇ ਡਾਕਟਰਸ ਨੂੰ ਦਿਖਾਏਗਾ, ਉਹਨੂੰ ਕੋਈ ਪੈਸੇ ਦੇਣ ਦੀ ਲੋੜ ਨਹੀਂ ਹੈ। ਇਹ ਫ੍ਰੀ ਆਫ ਕਾਸਟ ਜਿਹੜੀ ਹੈ OPD ਸ਼ੁਰੂ ਕੀਤੀ ਜਾਏਗੀ। ਅਗਰ ਉਹਦਾ ਕੋਈ ਵੱਡਾ ਇਲਾਜ ਹੋਣਾ ਹੋਏਗਾ ਤੇ ਉਹ ਡਾਕਟਰਸ ਜਾਂ ਜਿਹੜੇ ਉਹਦੇ ਸਪੈਸ਼ਲਿਸਟ ਨੇ, ਉਹਨਾਂ ਨੂੰ ਜਿਹੜਾ ਰਿਕਮੈਂਡ ਕੀਤਾ ਜਾਏਗਾ, ਉਹਦੀ ਅਲੱਗ ਚਾਰਜਿਸ ਨੇ। ਮਗਰ ਹਸਪੀਟਲ ਵਾਸਤੇ ਸ਼ੁਰੂਆਤ ਕਰਨ ਵਾਸਤੇ ਔਰ ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀਆਂ ਵੀ ਜਿਹੜਾ ਖਰਚਾ ਆਏਗਾ, ਉਹ ਗੁਰਦੁਆਰਾ ਕਮੇਟੀ ਤੋਂ ਬੀਅਰ ਕੀਤਾ ਜਾਏਗਾ, ਨਾ ਕਿ ਸੰਗਤਾਂ ਦੇ। ਸਾਰੀਆਂ ਸੰਗਤਾਂ ਨੂੰ ਅਸੀਂ ਸੱਦਾ ਦੇਵਾਂਗੇ ਕਿ 5 ਤਰੀਕ ਨੂੰ ਗੁਰੂ ਸਾਹਿਬ ਦਾ ਪ੍ਰਕਾਸ਼ ਕਰਕੇ, ਗੁਰੂ ਸਾਹਿਬ ਦੀਆਂ ਖੁਸ਼ੀਆਂ ਮਾਣਦੇ ਹੋਏ, ਕੀਰਤਨ ਦਰਬਾਰ ਸਜਾ ਕੇ, ਅਰਦਾਸ ਕਰਕੇ ਬਾਬਾ ਬਚਨ ਸਿੰਘ ਜੀ ਵਰਗਿਆਂ, ਜਿਨ੍ਹਾਂ ਨੇ ਜਿਹੜੀ ਅੱਜ ਬਾਬਾ ਹਰਬੰਸ ਸਿੰਘ ਜੀ ਦੀ ਸੰਪਰਦਾ ਨੂੰ ਸਾਂਭ ਰਹੇ ਹੈ, ਤੇ ਉਹਨਾਂ ਵੱਲੋਂ ਅਰਦਾਸ ਕਰਨ ਤੋਂ ਬਾਅਦ, ਸ਼ਮੂਲੀਅਤ ਪਾਉਣ ਤੋਂ ਬਾਅਦ ਇਹ ਹਸਪੀਟਲ ਜਿਹੜਾ ਸੰਗਤਾਂ ਲਈ ਜ਼ੀਰੋ OPD ਦੇ ਨਾਲ ਖੋਲ੍ਹਿਆ ਜਾ ਰਿਹਾ। ਸੋ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਵੱਧ ਚੜ੍ਹ ਕੇ 5 ਮਈ ਨੂੰ ਗੁਰਦੁਆਰਾ ਬਾਲਾ ਸਾਹਿਬ ਗੁਰੂ ਹਰਕ੍ਰਿਸ਼ਨ ਹਸਪੀਟਲ ਪਹੁੰਚ ਕੇ ਉੱਥੇ ਗੁਰੂ ਮਹਾਰਾਜ ਦੀ ਖੁਸ਼ੀਆਂ ਪ੍ਰਾਪਤ ਕਰੀਏ ਔਰ ਕੌਮ ਵੱਲੋਂ ਬਣਾਏ ਗਏ, ਕਿਉਂਕਿ ਇਹ ਸਾਂਝਾ ਕੰਮ ਹੈ, ਕੌਮ ਦਾ ਆਪਣਾ ਹਸਪੀਟਲ ਹੈ, ਉਹਦੇ ਵਿੱਚ ਸਾਰੇ ਆਪਣੀਆਂ ਸ਼ਮੂਲੀਅਤਾਂ ਪਾਉਣ। ਬਹੁਤ ਬਹੁਤ ਧੰਨਵਾਦ।
ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਪਹਿਲੇ ਮੈਡੀਕਲ ਖੇਤਰ ਦੇ ਵਿੱਚ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ, ਜਿਸ ਦਾ ਕਿ ਪੂਰੇ ਮੈਂ ਸਮਝਦਾ ਸੰਸਾਰ ਭਰ ਦੇ ਵਿੱਚ ਕੋਈ ਐਸੀ ਉਦਾਹਰਨ ਹੋਰ ਨਹੀਂ ਮਿਲਦੀ ਕਿ ਜਿੱਥੇ 50 ਰੁਪਏ ਦੇ ਵਿੱਚ MRI ਔਰ ਫ੍ਰੀ ਡਾਇਲਿਸਿਸ ਬਿਨਾਂ ਕਿਸੇ ਭੇਦਭਾਵ ਦੇ, ਬਿਨਾਂ ਕਿਸੇ ਜਾਤ ਪਾਤ ਦੇ, ਬਿਨਾਂ ਕਿਸੇ ਫਿਰਕੇ ਦੇ ਸਭ ਦਾ ਇਲਾਜ ਕੀਤਾ ਜਾ ਰਿਹਾ ਹੋਵੇ। ਇਹ ਕੇਵਲ ਔਰ ਕੇਵਲ ਮਾਨ ਜਿਹੜਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੈ, ਜਿੱਥੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨਿਰੰਤਰ ਇਹ ਸੇਵਾਵਾਂ ਦਿੱਤੀਆਂ ਜਾ ਰਹੀਆਂ, ਉੱਥੇ ਨਾਲ ਹੀ ਹੁਣ ਇਸ ਸੇਵਾ ਦੇ ਵਿੱਚ ਹੋਰ ਵਾਧਾ ਕੀਤਾ ਜਾ ਰਿਹਾ ਕਿ Guru HarKrishan Medical Sciences and Research ਜੋ ਹਸਪੀਟਲ ਸ਼ੁਰੂ ਕਰਨ ਜਾ ਰਹੇ ਹਾਂ 5 ਤਰੀਕ ਨੂੰ, 5 ਮਈ ਨੂੰ, ਉਸ ਦੀ USP ਜਿਹੜੀ ਹੋਏਗੀ ਉਹ ਇਹ ਹੈ ਕਿ ਹਰ ਇੱਕ ਲੋੜਵੰਦ ਜਿਹਦੇ ਕੋਲ ਇਲਾਜ ਕਰਾਉਣ ਦੇ ਪੈਸੇ ਨਹੀਂ ਹਨ। ਅੱਜ ਬਹੁਤ ਸਾਰੇ ਪਰਿਵਾਰ ਐਸੇ ਹਨ ਜਿਹੜੇ ਡਾਕਟਰ ਤੱਕ ਇਸ ਕਰਕੇ ਨਹੀਂ ਜਾ ਸਕਦੇ ਕਿ ਡਾਕਟਰ ਦੀ 700-800 ਰੁਪਏ ਦੀ OPD ਦੀ ਫੀਸ ਕਿੱਥੋਂ ਲਿਆਉਣਗੇ ਜਾਂ 500 ਰੁਪਏ ਦੀ ਡਾਕਟਰ ਦੀ OPD ਦੀ ਫੀਸ ਕਿੱਥੋਂ ਲੈ ਕੇ ਆਉਣਗੇ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਫੈਸਲਾ ਲਿਆ ਕਿ ਉਹਨਾਂ ਸਾਰੇ ਲੋੜਵੰਦ ਪਰਿਵਾਰਾਂ ਦੀ ਜੋ OPD ਹੈ, ਜੋ ਉਹਨਾਂ ਦੀ ਇਲਾਜ ਹੈ OPD ਦਾ, ਉਹ ਬਿਲਕੁਲ ਫ੍ਰੀ ਹੋਏਗਾ, ਬਿਲਕੁਲ ਮੁਫਤ ਹੋਏਗਾ। OPD ਬਿਲਕੁਲ ਫ੍ਰੀ ਹੋਏਗੀ, ਲੇਕਿਨ ਉਸ ਤੋਂ ਬਾਅਦ ਅਗਰ ਉਹਨਾਂ ਦੀ ਕੋਈ ਟ੍ਰੀਟਮੈਂਟ ਅੱਗੇ ਚੱਲਣੀ ਹੈ ਤੇ ਡਾਕਟਰ ਦੀ ਰੈਕਮੈਂਡੇਸ਼ਨ ਦੇ ਅਕੋਰਡਿੰਗ ਜੋ ਵੀ ਮਿਨੀਮਮ ਖਰਚਾ ਹੋਏਗਾ ਉਹ ਲੈ ਕੇ ਕੀਤਾ ਜਾਏਗਾ। ਇਹ ਹਸਪੀਟਲ ਜਿਹੜਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚਲਾਇਆ ਜਾਏਗਾ। ਇਹ ਬਿਲਕੁਲ ਰੀਜ਼ਨੇਬਲ ਰੇਟ ਦੇ ਉੱਤੇ ਔਰ ਲੋਕਾਂ ਦੀ ਲੋੜ ਨੂੰ, ਜ਼ਰੂਰਤ ਨੂੰ ਮੁੱਖ ਰੱਖਦੇ ਹੋਏ ਚਲਾਇਆ ਜਾਏਗਾ, ਕਿਉਂਕਿ ਉਸ ਜਗ੍ਹਾ ਤੇ, ਉਸ ਸਥਾਨ ਦੇ ਉੱਤੇ ਆਲਰੇਡੀ ਡਾਇਲਿਸਿਸ ਸੈਂਟਰ ਜਿਹੜਾ ਚੱਲ ਰਿਹਾ, ਜਿੱਥੇ ਕਰੀਬ ਕਰੀਬ ਮੈਂ ਸਮਝਦਾ 60,000 ਤੋਂ ਉੱਪਰ ਡਾਇਲਿਸਿਸ ਜਿਹੜੇ ਆਲਰੇਡੀ ਹੋ ਚੁੱਕੇ ਆ ਔਰ ਬਹੁਤ ਹੀ ਲੋਕਾਂ ਨੂੰ ਉਸ ਦਾ ਫਾਇਦਾ ਮਿਲ ਰਿਹਾ। ਅੱਜ ਪੂਰੇ ਸੰਸਾਰ ਭਰ ਦੇ ਵਿੱਚ ਚਰਚਾ ਹੈ ਉਸ ਸਾਡੇ ਸੈਂਟਰ ਦੀ। 75,000, ਗੁਰਦੇਵ ਜੀ ਨੇ ਦੱਸਿਆ ਮੈਨੂੰ ਕਿ 75,000 ਤੋਂ ਵੱਧ ਡਾਇਲਿਸਿਸ ਜਿਹੜੇ ਉੱਥੇ ਹੋ ਚੁੱਕੇ ਆ ਔਰ ਪੂਰੇ ਸੰਸਾਰ ਭਰ ਦੇ ਵਿੱਚ ਇਸ ਸੈਂਟਰ ਦੀ ਚਰਚਾ ਹੈ ਕਿ ਇਹ ਇੱਕ ਵਾਹਿਦ ਐਸਾ ਸੈਂਟਰ ਹੈ ਜਿਹੜਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਫ੍ਰੀ ਆਫ ਕਾਸਟ ਚਲਾਇਆ ਜਾ ਰਿਹਾ। ਸੋ ਇਸ 5 ਤਰੀਕ ਨੂੰ, 5 ਮਈ ਨੂੰ ਜੋ ਉਦਘਾਟਨ ਹੋਣਾ ਹੈ, ਜੋ ਸੰਗਤਾਂ ਦੇ ਸਪੁਰਦ ਹੋਣਾ ਹੈ, ਉਸ ਦੇ ਵਿੱਚ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਕੀਰਤਨ ਦਰਬਾਰ ਹੈ, ਉਸ ਤੋਂ ਬਾਅਦ ਅਰਦਾਸ ਕਰਕੇ ਹਸਪੀਟਲ ਦਾ ਸ਼ੁਭਾਰੰਭ ਕੀਤਾ ਜਾਏਗਾ। ਸੋ ਵੱਧ ਤੋਂ ਵੱਧ ਸੰਗਤਾਂ ਪਹੁੰਚਣ।